ਪੰਜਾਬ ਪੰਜਾਂ ਦਰਿਆਵਾਂ ਤੇ ਸੂਰਬੀਰਾਂ ਦੀ ਧਰਤੀ ਦੇ ਨਾਲ ਪ੍ਰਸਿੱਧ ਹੈ। ਉੱਥੇ ਅੱਜ ਵੀ ਦਾਨ ਦੇਣ ਵਾਲਿਆਂ ਦੀ ਕੋਈ ਕਮੀ ਨਹੀਂ ਹੈ ਅਤੇ ਧਾਰਮਿਕ ਸਥਾਨਾਂ ਦੇ ਵਿੱਚ ਲੰਗਰ, ਬਿਲਡਿੰਗਾਂ ਅਤੇ ਹੋਰ ਦਵਾਈਆਂ ਆਦਿ ਦੇ ਜਿਹੜੇ ਲੰਗਰ ਆ ਉਹ ਜਾਰੀ ਰਹਿੰਦੇ ਹੈ। ਤਾਂ ਅੱਜ ਤੁਹਾਨੂੰ ਲੈ ਕੇ ਚੱਲਦੇ ਹਾਂ, ਤੁਸੀਂ ਦੇਖ ਰਹੇ ਹੋ ਮਲੋਟ ਦੇ ਬਾਬਾ ਰਾਮਦੇਵ ਮੰਦਿਰ ਅਤੇ ਗੁਰੂ ਰਵਿਦਾਸ ਮੰਦਿਰ ਦੀ ਜਿਹੜਾ ਹੈ ਮੰਦਿਰ, ਉਹਦੇ ਵਿੱਚ ਇੱਕ ਹਾਲ ਕਮਰਾ ਤੀਹ ਬਾਈ ਤੀਹ ਦਾ ਬਣਾਇਆ ਗਿਆ ਹੈ। ਉਸ ਦੀ ਅੱਜ ਜਿਹੜੀ ਆ ਉਹ ਛੱਤ ਦਾ ਜਿਹੜਾ ਲੈਂਟਰ ਪਾਇਆ ਗਿਆ ਹੈ। ਤਾਂ ਤੁਸੀਂ ਦੇਖ ਰਹੇ ਹੋ ਇਹ ਛੱਤ ਦਾ ਲੈਂਟਰ ਜਿਹੜਾ ਅੱਜ ਪਾਇਆ ਗਿਆ ਹੈ। ਇਸ ਮੌਕੇ ਇਸ ਮੰਦਿਰ ਕਮੇਟੀ ਦੇ ਮੈਂਬਰ, ਜਿਹਦੇ ਵਿੱਚ ਔਰਤਾਂ ਵੀ ਸ਼ਾਮਲ ਹੈ, ਪੂਰੇ ਸਹਿਯੋਗ ਦੇ ਨਾਲ, ਤਨ ਦੇ ਨਾਲ, ਧਨ ਦੇ ਨਾਲ ਸੇਵਾ ਕਰਕੇ ਇਸ ਦੇ ਵਿੱਚ ਜਿੱਥੇ ਇਹ ਆਪਣਾ ਯੋਗਦਾਨ ਪਾ ਰਹੇ ਹੈ, ਉੱਥੇ ਸ਼ਹਿਰ ਦੇ ਦਾਨੀ ਵੀਰ ਵੀ ਇਸ ਮੰਦਿਰ ਦੇ ਵਿੱਚ ਸਹਿਯੋਗ ਪਾ ਕੇ ਇਸ ਕੰਮ ਨੂੰ ਨਿਪੇਰੇ ਚਾੜ੍ਹਿਆ ਜਾਂਦਾ ਹੈ। ਇਸ ਮੰਦਿਰ ਦੇ ਵਿੱਚ ਇੱਕ ਡਾਕਟਰ ਭੀਮ ਰਾਓ ਅੰਬੇਦਕਰ ਧਰਮਸ਼ਾਲਾ ਵੀ ਹੈ। ਤੁਸੀਂ ਦੇਖ ਰਹੇ ਹੋ ਉੱਤੇ ਲਿਖਿਆ ਡਾਕਟਰ ਭੀਮ ਰਾਓ ਅੰਬੇਦਕਰ ਧਰਮਸ਼ਾਲਾ, ਅਤੇ ਇਹਦੇ ਨਾਲ ਨਾਲ ਹੀ ਜਿਹੜਾ ਬਾਬਾ ਰਾਮਦੇਵ ਜੀ ਦਾ ਅਤੇ ਗੁਰੂ ਰਵਿਦਾਸ ਮੰਦਿਰ ਜੀ ਦੀ ਜਿਹੜੀ ਅੱਜ ਲੈਂਟਰ ਦੀ ਜਿਹੜੀ ਆ ਉਹ ਛੱਤ ਪਾਈ ਜਾ ਰਹੀ ਹੈ, ਪਾਈ ਗਈ ਹੈ। ਅਤੇ ਹੁਣ ਤੁਸੀਂ ਦੇਖ ਰਹੇ ਹੋ ਇਹਦੇ ਵਿੱਚ ਜਿਹੜਾ ਸਹਿਯੋਗ ਹੈ, ਵਰਕਰਾਂ ਦਾ ਸਹਿਯੋਗ ਹੈ, ਮਜ਼ਦੂਰਾਂ ਦਾ ਸਹਿਯੋਗ ਹੈ, ਜਿਹੜੇ ਮਤਲਬ ਸੇਵਾਦਾਰ ਹੈ ਉਹਨਾਂ ਦੇ ਵੱਲੋਂ ਪੂਰੇ ਹਰ ਤਰ੍ਹਾਂ ਦਾ ਸਹਿਯੋਗ ਜਿਹੜਾ ਉਹ ਸੇਵਾ ਦੇ ਵਿੱਚ ਆਪਣਾ ਯੋਗਦਾਨ ਪਾਇਆ ਜਾ ਰਿਹਾ ਹੈ। ਤਾਂ ਆਓ ਹੁਣ ਆਪਾਂ ਗੱਲਬਾਤ ਕਰਦੇ ਹਾਂ ਜਿਹੜੇ ਇਸ ਮੰਦਰ ਪ੍ਰਬੰਧਕ ਕਮੇਟੀ ਦੇ ਜਿਹੜੇ ਜ਼ਿੰਮੇਦਾਰ ਵਿਅਕਤੀ ਹੈ, ਆਪਾਂ ਉਹਨਾਂ ਨਾਲ ਗੱਲਬਾਤ ਕਰਕੇ ਵੀ ਜਾਣਦੇ ਹਾਂ ਹੋਰ ਜਾਣਕਾਰੀ। ਤਾਂ ਆਓ ਆਪਾਂ ਮਿਲਦੇ ਹਾਂ ਪ੍ਰਬੰਧਕਾਂ ਦੇ ਨਾਲ।
ਧੰਨ ਗੁਰਦੇਵ, ਜੋ ਬੋਲੇ ਸੋ ਨਿਰਭੈ, ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਅੱਜ ਮਲੋਟ ਦੀ ਪਵਿੱਤਰ ਧਰਤੀ ਤੇ ਭਾਰਤ ਨਗਰ ਦੇ ਵਿੱਚ ਸਤਦਾਸ ਮਹਾਰਾਜ ਜੀ ਦੇ ਮੰਦਿਰ ਦਾ ਲੈਂਟਰ ਪੈ ਰਿਹਾ ਹੈ, ਜੋ ਕਿ ਅੱਜ ਮਿੱਡਾ ਦੀ ਇਸ ਮੂਵੀ ਰਾਹੀਂ ਸਾਰੇ ਸਮੂਹ ਸੰਗਤ ਦੇਖ ਰਹੇ ਨੇ। ਡਾਕਟਰ ਬੀ ਆਰ ਅੰਬੇਦਕਰ ਧਰਮਸ਼ਾਲਾ ਦੇ ਵਿੱਚ ਬਾਬਾ ਰਾਮਦੇਵ ਅਤੇ ਸ਼੍ਰੀ ਗੁਰਦਾਸ ਮਹਾਰਾਜ ਦਾ ਸਾਂਝੇ ਮੰਦਿਰ ਦਾ ਲੈਂਟਰ ਪੈ ਰਿਹਾ। ਇਹ ਲੈਂਟਰ ਸੰਗਤ ਦੇ ਸਹਿਯੋਗ ਦੇ ਨਾਲ, ਦਾਨੀ ਵੀਰ ਦੇ ਸਹਿਯੋਗ ਦੇ ਨਾਲ ਇਹ ਲੈਂਟਰ ਪਾਇਆ ਜਾ ਰਿਹਾ।
ਇਸ ਦੇ ਅੰਦਰ ਸਰਪ੍ਰਸਤ ਲੀਲੂ ਰਾਮ ਜੀ ਐਮਸੀ, ਪ੍ਰਧਾਨ ਪ੍ਰਵੀਨ ਕੁਮਾਰ ਜੀ ਅਰੋਦੀਆ, ਬਾਕੀ ਹੋਰ ਮੈਂਬਰ ਸਾਹਿਬਾਨ ਜਿਨ੍ਹਾਂ ਦੇ ਜੋ ਇਸ ਕਮੇਟੀ 'ਚ ਕੰਮ ਕਰ ਰਹੇ ਨੇ, ਸਾਰੇ ਸੱਜਣ ਵੀਰਾਂ ਦਾ ਬਹੁਤ ਬਹੁਤ ਵੱਡਾ ਯੋਗਦਾਨ ਹੈ, ਕਿਉਂਕਿ ਪਿਛਲੇ ਸਾਲ ਜਨਮਦਿਨ ਤੋਂ ਪਹਿਲਾਂ ਕਮੇਟੀ ਬਣਾਈ, ਜਿਹਨੇ ਬਹੁਤ ਹੀ ਵਧੀਆ ਉਪਰਾਲੇ ਨਾਲ ਕੰਮ ਕੀਤਾ, ਜਿਹਦਾ ਇਹ ਸਿੱਟਾ ਅੱਜ ਅਸੀਂ ਇਹ ਲੈਂਟਰ ਪਾ ਚੁੱਕੇ ਹਾਂ ਤੇ ਮੈਂ ਇਸ ਕਮੇਟੀ ਨੂੰ ਵਧਾਈ ਦਿੰਦਾ ਹਾਂ। ਜੈ ਗੁਰਦੇਵ, ਧੰਨ ਗੁਰਦੇਵ।
ਜੈ ਗੁਰਦੇਵ, ਧੰਨ ਗੁਰਦੇਵ। ਅੱਜ ਇਸ ਜਗ੍ਹਾ ਤੇ ਮਲੋਟ ਦੀ ਧਰਤੀ ਤੇ ਅਸੀਂ ਸਾਰੇ ਮੈਂਬਰ ਸਾਹਿਬਾਨ, ਲਾਲਚੰਦ ਜੀ, ਪ੍ਰਵੀਨ ਪ੍ਰਧਾਨ ਅਤੇ ਹੋਰ ਸਾਰੇ ਸ਼ਹਿਰ ਦੇ ਜਿੰਨੇ ਵੀ ਸਹਿਯੋਗੀ ਬੰਦੇ ਸਾਡੇ ਹੈਗੇ, ਉਹਨਾਂ ਦੇ ਸਹਿਯੋਗ ਦੇ ਨਾਲ ਪਹਿਲਾਂ ਇੱਥੇ ਜਿਹੜੀ ਹੈ ਅੰਬੇਦਕਰ ਧਰਮਸ਼ਾਲਾ ਬਣਾਈ ਗਈ, ਜਿਹਦਾ ਲੈਂਟਰ ਪਿਆ ਹੋਇਆ, ਸਾਰਾ ਕੰਮ ਉਹਦਾ ਕੰਪਲੀਟ ਹੈ। ਉਸ ਤੋਂ ਬਾਅਦ ਅਸੀਂ ਸਾਰਿਆਂ ਨੇ ਮੀਟਿੰਗ ਕਰਕੇ ਦੇਖਿਆ ਵੀ ਇਹ ਜਿਹੜਾ ਮੰਦਿਰ ਹੈ ਇਹ ਬਹੁਤ ਛੋਟਾ ਹੈ ਤੇ ਰਵਿਦਾਸ ਮੰਦਿਰ ਤੇ ਬਾਬਾ ਰਾਮਦੇਵ ਮੰਦਿਰ ਜਿਹੜਾ ਹੈ ਇੱਕ ਥਾਂ ਇਕੱਠਾ ਕਰਕੇ ਇਹਦਾ ਵੱਡਾ ਹਾਲ ਹੈ ਜਿਹੜਾ ਉਹ ਬਣਾਇਆ ਜਾਵੇ, ਜਿਸ ਦੇ ਅੱਜ ਸਾਰਿਆਂ ਦੇ ਸਹਿਯੋਗ ਨਾਲ ਤੀਹ ਬਾਈ ਤੀਹ ਦੇ ਵਿੱਚ ਲੈਂਟਰ ਪੈ ਰਿਹਾ ਹੈ। ਮੈਂ ਧੰਨਵਾਦੀ ਹਾਂ ਇਹਨਾਂ ਸਾਰੇ ਵਰਕਰਾਂ ਦਾ, ਜਿੰਨੇ ਵੀ ਸਾਡੇ ਮੈਂਬਰ ਸਾਹਿਬਾਨ ਹਨ, ਦਿਨ ਰਾਤ ਇੱਕ ਕਰਕੇ ਉਹ ਆਪਣਾ ਕੰਮ ਛੱਡ ਕੇ ਨਿਰਸਵਾਰਥ ਜਿਹੜਾ ਹੈ ਇਹ ਕੰਮ ਨੂੰ ਸਿਰੇ ਲਾਇਆ, ਇਹ ਵਧਾਈ ਦੇ ਪਾਤਰ ਹਨ।
ਜੈ ਗੁਰਦੇਵ, ਧੰਨ ਗੁਰਦੇਵ। ਜੋ ਬੋਲੇ ਸੋ ਨਿਰਭੈ, ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਜੈ।
ਲੰਮੇ ਸਮੇਂ ਤੋਂ ਸਾਡੀਆਂ ਜੋ ਆਸਾਂ ਸੀ, ਉਮੀਦਾਂ ਸੀ ਵੀ ਸਾਡਾ ਵੀ ਕੋਈ ਆਪਣਾ ਮੰਦਰ ਸਥਾਨ, ਕੋ ਬੈਠਣ ਦੀ ਜਗ੍ਹਾ ਸਾਡੀ ਹੋਣੀ ਚਾਹੀਦੀ ਜਿੱਥੇ ਅਸੀਂ ਆਪਣੇ ਮਾਲਕ ਨੂੰ ਸਿਮਰ ਸਕੀਏ। ਉਹੋ ਜਿਹੀ ਅੱਜ ਸਾਡੀ ਮੁਰਾਦ ਪੂਰੀ ਹੋ ਰਹੀ। ਤਾਂ ਅੱਜ ਸੰਗਤ ਦੇ ਸਹਿਯੋਗ ਦੇ ਨਾਲ, ਦਾਨੀ ਦੇ ਸਹਿਯੋਗ ਦੇ ਨਾਲ ਅਸੀਂ ਸ਼੍ਰੀ ਰਵਿਦਾਸ ਮਹਾਰਾਜ ਅਤੇ ਬਾਬਾ ਰਾਮਦੇਵ ਮੰਦਿਰ ਦਾ ਲੈਂਟਰ ਅੱਜ ਸਾਡਾ ਪਈ ਜਾ ਰਿਹਾ ਹੈ ਅਤੇ ਜਿਨ੍ਹਾਂ ਵੀਰਾਂ ਨੇ ਸੰਗਤ ਨੇ ਹੁਣ ਤੱਕ ਸਹਿਯੋਗ ਕੀਤਾ, ਮੈਂ ਇਹਨਾਂ ਨੂੰ ਗਾਂਹ ਵੀ ਅਪੀਲ ਕਰਦਾ, ਕਿਉਂਕਿ ਲੈਂਟਰ ਦਾ ਕੰਮ ਤੋਂ ਬਾਅਦ ਹੋਰ ਵੀ ਕਾਫੀ ਕੰਮ ਰਹਿ ਜਾਂਦਾ ਹੈ, ਤਾਂ ਕਿ ਜਿਹੜੇ ਦਾਨੀ ਵੀਰ ਹੈ ਜਾਂ ਸਾਡੇ ਸਹਿਯੋਗੀ ਸੱਜਣ ਹੈ ਜਾਂ ਕਮੇਟੀ ਹੈ, ਇਹ ਪਿੱਛੇ ਨਾ ਹਟੇ ਕਿਸੇ ਕੰਮ ਵਾਲੇ ਪਾਸਿਓਂ, ਕਿਉਂਕਿ ਇਹਨੂੰ ਆਪਾਂ ਬਿਲਕੁਲ ਕੰਪਲੀਟ ਕਰਕੇ ਰੱਖਣਾ। ਜਿਵੇਂ ਕਿ ਸਾਡੇ ਗੁਰੂ ਘਰ ਹੈ, ਹੁਣ ਤੱਕ ਪਿੰਡਾਂ 'ਚ ਅਧੂਰੇ ਪਏ ਨੇ, ਇੱਦਾਂ ਨਹੀਂ, ਅਸੀਂ ਸ਼ਹਿਰ 'ਚ ਵਸਦੇ ਹਾਂ, ਸਾਡਾ ਸ਼ਹਿਰ ਵਰਗਾ ਹੀ ਇਹ ਗੁਰੂ ਘਰ ਹੋਣਾ ਚਾਹੀਦਾ। ਜੈ ਗੁਰਦੇਵ, ਧੰਨ ਗੁਰਦੇਵ।